ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਜ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮਹਿਮਾ ਬਹੁਤ ਨਿਆਰੀ ਏ ਖਾਲਸਾ ਜੀ। ਜਿਹੜੀਆਂ ਵੀ ਸੰਗਤਾਂ ਭੈਣ ਭਰਾ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਸ਼ਹੀਦਾਂ ਸਿੰਘਾਂ ਦੇ ਅੱਗੇ ਅਰਦਾਸ ਬੇਨਤੀ ਕਰਦੇ ਨੇ ਖਾਲਸਾ ਜੀ, ਉਹਨਾਂ ਦੀ ਅਰਦਾਸ ਬੇਨਤੀ ਕਦੇ ਵੀ ਖਾਲੀ ਨਹੀਂ ਜਾਂਦੀ, ਕਿਉਂਕਿ ਖਾਲਸਾ ਜੀ ਇੱਕ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹੀ ਉਹ ਅਸਥਾਨ ਏ, ਦਰ ਏ, ਜਿੱਥੇ ਜਾ ਕੇ ਆਪਾਂ ਨੂੰ ਲੱਖਾਂ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ ਤੋਂ ਕਦੇ ਵੀ ਕੋਈ ਖਾਲੀ ਨਹੀਂ ਮੁੜ ਸਕਦਾ। ਜਿਵੇਂ ਹੀ ਖਾਲਸਾ ਜੀ ਆਪਾਂ ਕੱਲ੍ਹ ਦੀ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਸੀ, ਵਾਰਤਾ ਇੱਕ ਭੈਣ ਦੀ, ਕਿ ਕਿਵੇਂ ਘਰ ਦੇ ਵਿੱਚ ਸ਼ਹੀਦੀ ਦੇਗ ਦਾ ਰਗੜਾ ਲਗਾਉਣ ਦੇ ਨਾਲ ਹੀ ਉਹਨਾਂ ਦੇ ਘਰ ਪਰਿਵਾਰ ਤੇ ਜੋ ਕਿਸੇ ਦਾ ਕੀਤਾ ਕਰਾਇਆ ਸੀ ਉਹ ਦੂਰ ਹੋਇਆ। ਤੇ ਖਾਲਸਾ ਜੀ ਕਈਆਂ ਭੈਣਾਂ ਦੇ ਭਰਾਵਾਂ ਦੇ ਇੰਸਟਾਗ੍ਰਾਮ ਤੇ ਵੀ ਮੈਸੇਜ ਆਏ ਨੇ ਤੇ ਕਮੈਂਟ ਵੀ ਆਏ ਨੇ। ਇੱਕ ਭੈਣ ਦਾ ਕਮੈਂਟ ਆਇਆ ਸੀ, ਉਹਨਾਂ ਨੇ ਕਿਹਾ ਕਿ ਅਸੀਂ ਸ਼ਹੀਦੀ ਦੇਗ ਦਾ ਰਗੜਾ ਕੀ ਹੁੰਦਾ ਹੈ, ਅਸੀਂ ਐਤਵਾਰ ਨੂੰ ਚੁਪਹਿਰਾ ਸਾਹਿਬ ਤਾਂ ਕੱਟਦੇ ਹਾਂ ਤੇ ਅਸੀਂ ਦੇਗ ਵੀ ਤਿਆਰ ਕਰਦੇ ਹਾਂ, ਪਰ ਸ਼ਹੀਦੀ ਦੇਗ ਦਾ ਰਗੜਾ ਕੀ ਹੁੰਦਾ ਹੈ? ਤਾਂ ਖਾਲਸਾ ਜੀ ਸ਼ਹੀਦੀ ਦੇਗ ਦਾ ਰਗੜਾ ਜੋ ਨਿਹੰਗ ਸਿੰਘ ਲਗਾਉਂਦੇ ਨੇ, ਸ਼ਹੀਦਾਂ ਸਿੰਘਾਂ ਦੀ ਸ਼ਹੀਦੀ ਦੇਗ ਦੀ ਰਸਤ ਜੋ ਆਪਾਂ ਦੇ ਕੇ ਆਉਣੇ ਆ ਗੁਰਦੁਆਰਾ ਸਾਹਿਬ, ਟਾਹਲਾ ਸਾਹਿਬ ਦੇ ਕੇ ਆਉਣੇ ਆ, ਉਹ ਨਿਹੰਗ ਸਿੰਘ ਸ਼ਹੀਦੀ ਦੇਗ ਦਾ ਰਗੜਾ ਲਗਾਉਂਦੇ ਨੇ, ਲਗਾ ਕੇ ਅਰਦਾਸ ਬੇਨਤੀ ਕਰਦੇ ਆ ਖਾਲਸਾ ਜੀ, ਉਸ ਨੂੰ ਸ਼ਹੀਦੀ ਦੇਗ ਦਾ ਰਗੜਾ ਕਹਿੰਦੇ ਨੇ। ਜਿਵੇਂ ਖਾਲਸਾ ਜੀ ਆਪਾਂ ਨੂੰ ਲੱਗਦਾ ਹੈ ਕਿ ਆਪਣੇ ਘਰ ਦੇ ਵਿੱਚ ਮਾੜੀਆਂ ਰੂਹਾਂ ਦਾ ਸਾਇਆ ਹੈ, ਤਾਂ ਤੁਸੀਂ ਸਾਲ ਦੇ ਵਿੱਚ ਜਾਂ ਛੇ ਮਹੀਨਿਆਂ ਦੇ ਵਿੱਚ ਇੱਕ ਵਾਰ ਆਪਣੇ ਘਰ ਦੇ ਵਿੱਚ ਤੁਸੀਂ ਸ਼ਹੀਦੀ ਰਗੜਾ ਲਗਵਾਓ। ਜਿਵੇਂ ਤੁਸੀਂ ਸ਼ਹੀਦੀ ਰਗੜਾ ਲਗਵਾਉਣਾ ਸ਼ੁਰੂ ਕਰ ਦੋਗੇ ਖਾਲਸਾ ਜੀ, ਜੋ ਵੀ ਮਾੜੀਆਂ ਰੂਹਾਂ ਨੇ ਉਹ ਤੁਹਾਡੇ ਘਰ ਤੋਂ ਭੱਜ ਜਾਣਗੀਆਂ। ਖਾਲਸਾ ਜੀ ਇਸ ਤਰ੍ਹਾਂ ਕਈ ਪਰਿਵਾਰਾਂ ਦੀਆਂ ਵਾਰਤਾ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸ਼ਹੀਦ ਸਿੰਘ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਲਾਡਲੀਆਂ ਫੌਜਾਂ ਜੋ ਜਿਨ੍ਹਾਂ ਦੀ ਖਾਲਸਾ ਜੀ ਸੰਗਤਾਂ ਤੇ ਬੇਅੰਤ ਕਿਰਪਾ ਹੋ ਰਹੀ ਏ। ਜਿਵੇਂ ਹੁਣ ਆਪਾਂ ਸਾਰੇ ਹੀ ਭੈਣ ਭਰਾ ਖਾਲਸਾ ਜੀ ਜਾਣਦੇ ਹਾਂ ਕਿ ਸ਼ਹੀਦਾਂ ਦੇ ਅਸਥਾਨ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਲੱਖਾਂ ਹੀ ਸੰਗਤਾਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀਆਂ ਨੇ ਤੇ ਲੱਖਾਂ ਹੀ ਸੰਗਤਾਂ ਦੀਆਂ ਖਾਲਸਾ ਜੀ ਖੁਸ਼ੀਆਂ ਦੇ ਨਾਲ ਝੋਲੀਆਂ ਭਰ ਰਹੀਆਂ ਨੇ। ਆਪਾਂ ਖਾਲਸਾ ਜੀ ਤੁਹਾਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ ਗੁਰਬਾਣੀ ਦੇ ਜਾਪ ਨਾ ਕਰੋ, ਸਿਰਫ ਚੁਪਹਿਰਾ ਸਾਹਿਬ ਹੀ ਕੱਟੋ। ਖਾਲਸਾ ਜੀ, ਗੁਰਬਾਣੀ ਸਾਰੀ ਹੀ ਸਤਿਕਾਰਯੋਗ ਏ। ਤੁਸੀਂ ਨਿਤਨੇਮ ਵੀ ਕਰੋ, ਚੁਪਹਿਰਾ ਸਾਹਿਬ ਵੀ ਕੱਟੋ, ਰਹਿਰਾਸ ਸਾਹਿਬ ਦਾ ਪਾਠ ਵੀ ਕਰਿਆ ਕਰੋ। ਜੇਕਰ ਤੁਸੀਂ ਹਫ਼ਤੇ ਦੇ ਵਿੱਚ ਛੇ ਦਿਨ ਗੁਰਬਾਣੀ ਦਾ ਜਾਪ ਨਹੀਂ ਕਰਦੇ, ਇਕੱਲਾ ਸੰਡੇ ਨੂੰ ਚੁਪਹਿਰਾ ਸਾਹਿਬ ਕੱਟਦੇ ਹੋ, ਤਾਂ ਖਾਲਸਾ ਜੀ ਇਸ ਤਰ੍ਹਾਂ ਕਰਨ ਦੇ ਨਾਲ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਹੀਂ ਹੁੰਦੀ। ਕਿਉਂਕਿ ਖਾਲਸਾ ਜੀ ਤੁਸੀਂ ਇਸ ਚੀਜ਼ ਨੂੰ ਸਮਝੋ, ਸਮਝ ਕੇ ਤੁਸੀਂ ਚੱਲੋ ਕਿ ਜੇ ਆਪਾਂ ਨੇ ਕੁਝ ਲੈਣਾ ਏ, ਕੁਝ ਪਾਉਣਾ ਏ, ਤੇ ਉਸ ਦੇ ਲਈ ਆਪਾਂ ਨੂੰ ਹਰ ਰੋਜ਼ ਆਪਣੀ ਮਿਹਨਤ ਜਾਰੀ ਰੱਖਣੀ ਪਵੇਗੀ। ਜਿਵੇਂ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਲੈਣੀ ਏ, ਤਾਂ ਉਸ ਦੇ ਲਈ ਵੀ ਖਾਲਸਾ ਜੀ ਆਪਾਂ ਨੂੰ ਹਰ ਰੋਜ਼ ਅਰਦਾਸ ਬੇਨਤੀ ਕਰਨੀ ਚਾਹੀਦੀ ਏ। ਜਿੰਨਾ ਸਮਾਂ ਖਾਲਸਾ ਜੀ ਆਪਾਂ ਹਰ ਰੋਜ਼ ਗੁਰਬਾਣੀ ਦੇ ਰੂਟੀਨ ਨਹੀਂ ਬਣਾਉਂਦੇ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦੇ ਜਾਪ ਨਹੀਂ ਕਰਦੇ ਖਾਲਸਾ ਜੀ, ਓਨਾ ਸਮਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਹੀਂ ਹੁੰਦੀ। ਬੇਸ਼ੱਕ ਤੁਸੀਂ ਹਰ ਸੰਡੇ ਨੂੰ ਤੁਸੀਂ ਚੁਪਹਿਰਾ ਸਾਹਿਬ ਸ਼ਹੀਦਾਂ ਸਾਹਿਬ ਜਾ ਕੇ ਵੀ ਕੱਟਦੇ ਹੋ। ਖਾਲਸਾ ਜੀ, ਜਿੰਨਾ ਸਮਾਂ ਹਰ ਰੋਜ਼ ਤੁਸੀਂ ਘਰ ਦੇ ਵਿੱਚ ਪਾਠ ਨਹੀਂ ਨਾ ਕਰਦੇ, ਓਨਾ ਸਮਾਂ ਆਪਣੀ ਚੁਪਹਿਰੇ ਕੱਟਣ ਦਾ ਵੀ ਕੋਈ ਫਾਇਦਾ ਨਹੀਂ। ਕਿਉਂਕਿ ਖਾਲਸਾ ਜੀ ਇੱਕ ਵੀਰ ਸੀ, ਉਹ ਹਰ ਐਤਵਾਰ ਨੂੰ ਸ਼ਹੀਦਾਂ ਸਾਹਿਬ ਜਾ ਕੇ ਚੁਪਹਿਰਾ ਸਾਹਿਬ ਕੱਟਦਾ ਸੀ ਤੇ ਬਾਕੀ ਦੇ ਜੋ ਦਿਨ ਹੁੰਦੇ ਸੀ ਆਪਣੇ ਘਰ ਦੇ ਵਿੱਚ ਉਹਨਾਂ ਨੇ ਕਦੇ ਸਤਿਨਾਮ ਵਾਹਿਗੁਰੂ ਦਾ ਜਾਪ ਵੀ ਨਹੀਂ ਸੀ ਕੀਤਾ। ਫਿਰ ਅਕਸਰ ਹੀ ਇੱਕ ਦਿਨ ਉਹਨਾਂ ਨੂੰ ਕੋਈ ਸੰਤ ਮਹਾਂਪੁਰਸ਼ ਮਿਲੇ, ਉਹ ਵੀ ਸ਼ਹੀਦਾਂ ਦੇ ਅਸਥਾਨ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਮਿਲੇ ਤੇ ਉਹ ਜੋ ਵੀਰ ਸੀ ਉਹ ਬਹੁਤ ਉਦਾਸ ਸੀ ਤੇ ਉਸਨੇ ਕਿਹਾ, ਜੋ ਸੰਤ ਮਹਾਂਪੁਰਸ਼ ਮਿਲੇ ਸਨ ਉਹਨਾਂ ਨੂੰ ਕਿਹਾ ਕਿ ਬਾਬਾ ਜੀ, ਮੈਂ ਤਾਂ ਬਿਨਾਂ ਨਾਗੇ ਦੇ ਸ਼ਹੀਦਾਂ ਸਾਹਿਬ ਆ ਕੇ ਚੁਪਹਿਰਾ ਸਾਹਿਬ ਕੱਟਦਾ, ਮੇਰੀ ਤਾਂ ਅਰਦਾਸ ਬੇਨਤੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਸੁਣ ਹੀ ਨਹੀਂ ਰਹੇ। ਜਦੋਂ ਖਾਲਸਾ ਜੀ ਉਸ ਵੀਰ ਨੇ ਇੰਨੀ ਗੱਲ ਸੰਤ ਮਹਾਂਪੁਰਸ਼ਾਂ ਅੱਗੇ ਕਹੀ ਤਾਂ ਉਹਨਾਂ ਨੇ ਪੁੱਛਿਆ ਕਿ ਤੁਸੀਂ ਹਰ ਰੋਜ਼ ਕਿੰਨੇ ਪਾਠ ਕਰਦੇ ਹੋ ਜਪਜੀ ਸਾਹਿਬ ਦੇ, ਹਰ ਰੋਜ਼ ਨਿਤਨੇਮ ਕਰਦੇ ਹੋ? ਤਾਂ ਉਹ ਵੀਰ ਦਾ ਜਵਾਬ ਸੀ, ਨਹੀਂ ਜੀ, ਮੈਂ ਹਰ ਐਤਵਾਰ ਨੂੰ ਬਿਨਾਂ ਨਾਗੇ ਦੇ ਚੁਪਹਿਰਾ ਸਾਹਿਬ ਕੱਟ ਕੇ ਜਾਣਾ, ਪਰ ਘਰ ਮੈਂ ਕਦੇ ਵੀ ਪਾਠ ਨਹੀਂ ਕੀਤਾ। ਤਾਂ ਖਾਲਸਾ ਜੀ ਉਹ ਮਹਾਂਪੁਰਸ਼ਾਂ ਦੇ ਬਚਨ ਸਨ ਕਿ ਜੇਕਰ ਤੁਸੀਂ ਹਫ਼ਤੇ ਦੇ ਵਿੱਚ ਇੱਕ ਵਾਰ ਪਾਠ ਕਰਦੇ ਹੋ ਤੇ ਬਾਕੀ ਦੇ ਦਿਨ ਤੁਸੀਂ ਨਹੀਂ ਕਰਦੇ ਹੋ, ਇਸ ਕਰਕੇ ਤੁਹਾਡੇ ਤੇ ਕਿਰਪਾ ਨਹੀਂ ਹੁੰਦੀ। ਜਿੰਨਾ ਸਮਾਂ ਤੁਸੀਂ ਡੇਲੀ ਰੂਟੀਨ ਦੇ ਨਾਲ ਨਿਤਨੇਮ ਨਹੀਂ ਕਰਦੇ, ਜਪਜੀ ਸਾਹਿਬ ਦੇ ਜਾਪ ਨਹੀਂ ਕਰਦੇ, ਤੁਸੀਂ ਜਿੰਨੇ ਮਰਜ਼ੀ ਚੁਪਹਿਰੇ ਕੱਟ ਲਓ, ਤੁਹਾਡੇ ਤੇ ਕਿਰਪਾ ਨਹੀਂ ਹੋਵੇਗੀ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਉਸ ਵੀਰ ਨੇ ਆਪਣੇ ਘਰ ਦੇ ਵਿੱਚ ਰੂਟੀਨ ਦੇ ਨਾਲ ਜਪਜੀ ਸਾਹਿਬ ਦੇ ਪਾਠ ਵੀ ਸ਼ੁਰੂ ਕੀਤੇ, ਨਿਤਨੇਮ ਵੀ ਕਰਨਾ ਸ਼ੁਰੂ ਕੀਤਾ ਤੇ ਰਹਿਰਾਸ ਸਾਹਿਬ ਦੇ ਪਾਠ ਵੀ ਕਰਨੇ ਸ਼ੁਰੂ ਕੀਤੇ। ਤਾਂ ਉਹਨਾਂ ਦੇ ਵਿੱਚ ਘਰ ਪਰਿਵਾਰ ਤੇ ਖਾਲਸਾ ਜੀ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜੇ ਕਿੰਨੇ ਹੀ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਵੀ ਕਿਰਪਾ ਨਹੀਂ ਸੀ ਹੋਈ, ਜਦੋਂ ਸੰਤ ਮਹਾਂਪੁਰਸ਼ਾਂ ਨੇ ਇੰਨੇ ਬਚਨ ਕੀਤੇ ਤਾਂ ਖਾਲਸਾ ਜੀ ਉਸ ਵੀਰ ਦੇ ਇੱਕ ਮਹੀਨੇ ਦੇ ਵਿੱਚ ਜੋ ਵੀ ਕਾਰਜ ਸਨ ਉਹ ਸਫਲ ਹੋ ਗਏ ਸੀ। ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਭੈਣ ਦੀ ਵਿਚਾਰ ਜੋ ਵਾਰਤਾ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਏ, ਉਹ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰ੍ਹਾਂ ਖਾਲਸਾ ਜੀ ਭੈਣ ਨੇ ਦੱਸਿਆ ਕਿ ਭੈਣ ਦੱਸਦੇ ਮੇਰਾ ਪੇਕਾ ਪਰਿਵਾਰ ਸੀ ਜੋ ਉਹ ਬਹੁਤ ਗਰੀਬ ਸੀ। ਕਹਿੰਦੇ ਮੇਰਾ ਸਹੁਰਾ ਪਰਿਵਾਰ ਸੀ ਜੋ ਆਪਣੇ ਘਰ ਪਰਿਵਾਰ ਤੋਂ ਕਹਿੰਦੇ ਬਹੁਤ ਵਧੀਆ ਸੀ, ਉਹਨਾਂ ਦੇ ਕੋਲ ਜ਼ਮੀਨ ਜਾਇਦਾਦ ਵੀ ਸੀ, ਕਹਿੰਦੇ ਕੋਠੀ ਪਾਈ ਸੀ, ਗੱਡੀਆਂ ਵੀ ਸੀ। ਪਰ ਮੇਰੇ ਪਰਿਵਾਰ ਦੇ ਕੋਲ ਭੈਣ ਦੱਸਦੇ ਆ ਕਿ ਨਾ ਹੀ ਜ਼ਮੀਨ ਸੀ। ਕਹਿੰਦੇ ਜਦੋਂ ਅਸੀਂ ਵਿਆਹ ਕੀਤਾ, ਮੇਰੇ ਕਹਿੰਦੇ ਫਾਦਰ ਸਾਹਿਬ ਨੇ ਮੇਰਾ ਵਿਆਹ ਕੀਤਾ, ਕਹਿੰਦੇ ਉਦੋਂ ਮੇਰੇ ਸਹੁਰਾ ਪਰਿਵਾਰ ਨੇ ਸਾਨੂੰ ਇਹੀ ਚੀਜ਼ ਕਹੀ ਕਿ ਸਾਨੂੰ ਸਿਰਫ ਕੁੜੀ ਕੁੜੀ ਚਾਹੀਦੀ ਏ, ਸਾਨੂੰ ਕੁੜੀ ਵਧੀਆ ਚਾਹੀਦੀ ਏ, ਸਾਨੂੰ ਲੈਣ ਦੇਣ ਦਾ ਕੁਛ ਨਹੀਂ। ਜਿਵੇਂ ਹੀ ਅਕਸਰ ਖਾਲਸਾ ਜੀ ਅੱਜ ਦੇ ਸਮੇਂ ਦੇ ਵਿੱਚ ਚੱਲ ਰਿਹਾ, ਉਸ ਉਹਨਾਂ ਤੇ ਖਾਲਸਾ ਜੀ ਵਿਸ਼ਵਾਸ ਕਰਕੇ ਭੈਣ ਦੱਸਦੇ ਆ ਕਿ ਮੇਰੇ ਫਾਦਰ ਸਾਹਿਬ ਨੇ ਮੇਰਾ ਵਿਆਹ ਕਰ ਦਿੱਤਾ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਭੈਣ ਦੱਸਦੇ ਆ, ਕਹਿੰਦੇ ਕਿ ਇੱਕ ਸਾਲ ਡੇਢ ਬੀਤਦਾ, ਕਹਿੰਦੇ ਪਹਿਲਾਂ ਮੈਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦਾ ਸਹੁਰਾ ਪਰਿਵਾਰ ਕਿ ਤੂੰ ਇਹੀ ਸਮਾਨ ਨਹੀਂ ਲੈ ਕੇ ਆਈ, ਇਹ ਨਹੀਂ ਲੈ ਕੇ ਆਈ, ਉਹ ਨਹੀਂ ਲੈ ਕੇ ਆਈ। ਇਹ ਸਭ ਕਰਨ ਦੇ ਬਾਵਜੂਦ ਖਾਲਸਾ ਜੀ ਭੈਣ ਨੇ ਦੱਸਿਆ ਕਿ ਕਹਿੰਦੇ ਸਾਡੇ ਹਸਬੈਂਡ ਵਾਈਫ ਦੇ ਵਿੱਚ ਵੀ ਬਹੁਤ ਜ਼ਿਆਦਾ ਕਹਿੰਦੇ ਕਲੇਸ਼ ਰਹਿਣ ਲੱਗਾ। ਕਹਿੰਦੇ ਮੇਰੇ ਆਪਣੀ ਘਰ ਦੇ ਵਿੱਚ, ਪੇਕਾ ਪਰਿਵਾਰ ਦੇ ਵਿੱਚ ਵੀ ਕਹਿੰਦੇ ਮੈਂ ਕਾਫੀ ਲੜਾਈ ਕਲੇਸ਼ ਕਰਨਾ ਕਿ ਤੁਸੀਂ ਮੈਨੂੰ ਇੱਥੇ ਵਿਆਹ ਦਿੱਤਾ, ਮੈਨੂੰ ਹਰ ਰੋਜ਼ ਤੰਗ ਪਰੇਸ਼ਾਨ ਕਰਦੇ ਨੇ ਕਿ ਮੈਂ ਇੰਨਾ ਦਹਾਜ ਦਾਜ ਦਹੇਜ ਕਿੱਥੋਂ ਲੈ ਕੇ ਆਵਾਂ। ਕਿਉਂਕਿ ਖਾਲਸਾ ਜੀ ਉਹ ਭੈਣ ਦੱਸਦੇ ਆ, ਕਹਿੰਦੇ ਮੇਰਾ ਜੋ ਫਾਦਰ ਸਾਹਿਬ ਸੀ, ਕਹਿੰਦੇ ਉਹ ਦਿਹਾੜੀ ਕਰਦੇ ਸੀ ਇੱਕ ਫੈਕਟਰੀ ਦੇ ਵਿੱਚ। ਕਹਿੰਦੇ ਜੋ ਮੇਰੇ ਬ੍ਰਦਰ ਸੀ ਉਹਨਾਂ ਦੇ ਪਰਿਵਾਰ ਦੇ ਵਿੱਚ ਖਾਲਸਾ ਜੀ ਭੈਣ ਦੱਸ ਰਿਹਾ ਕਿ ਅਸੀਂ ਦੋ ਭੈਣਾਂ ਤੇ ਇੱਕ ਭਰਾ ਸੀ। ਕਹਿੰਦੇ ਜਿਹੜਾ ਮੇਰਾ ਭਰਾ ਸੀ ਤੇ ਮੇਰਾ ਫਾਦਰ ਸਾਹਿਬ ਸੀ ਉਹ ਫੈਕਟਰੀ ਦੇ ਵਿੱਚ ਕੰਮ ਕਰਦੇ ਸਨ। ਕਹਿੰਦੇ ਜਿਸ ਕਰਕੇ ਸਾਡੇ ਘਰ ਦਾ ਗੁਜ਼ਾਰਾ ਔਖਾ ਹੁੰਦਾ ਸੀ। ਉਸ ਤੋਂ ਬਾਅਦ ਵਿੱਚ ਖਾਲਸਾ ਜੀ ਭੈਣ ਦੱਸਦੇ ਆ, ਕਹਿੰਦੇ ਕਿ ਸਾਡੇ ਨਾਲ ਸਾਡੇ ਫਰੈਂਡ ਸਰਕਲ ਦੇ ਵਿੱਚ, ਕਹਿੰਦੇ ਕਿ ਜਦੋਂ ਅਸੀਂ ਸਕੂਲ ਦੇ ਵਿੱਚ ਪੜ੍ਹਾਉਂਦੇ ਸੀ ਸਟੂਡੈਂਟਾਂ ਨੂੰ, ਉੱਥੇ ਕਹਿੰਦੇ ਸਾਡੇ ਫਰੈਂਡ ਸਰਕਲ ਦੇ ਵਿੱਚ ਮੇਰੀ ਇੱਕ ਫਰੈਂਡ ਸੀ। ਕਹਿੰਦੇ ਇੱਕ ਦਿਨ ਮੇਰਾ ਬਹੁਤ ਜ਼ਿਆਦਾ ਮਨ ਦੁਖੀ ਹੋਇਆ। ਕਹਿੰਦੇ ਮੈਂ ਮਨ ਦੁਖੀ ਦੇ ਵਿੱਚ ਆਪਣੇ ਪੇਕਾ ਪਰਿਵਾਰ ਨੂੰ ਫੋਨ ਤਾਂ ਨਾ ਲਾਇਆ। ਕਹਿੰਦੇ ਮੈਨੂੰ ਹਮੇਸ਼ਾ ਇਹੀ ਹੁੰਦਾ ਸੀ ਕਿ ਜੇ ਮੈਂ ਆਪਣੇ ਘਰ ਫੋਨ ਲਗਾਇਆ ਤੇ ਉਹ ਹੋਰ ਦੁਖੀ ਹੋਣਗੇ ਮੈਨੂੰ ਦੁਖੀ ਦੇਖ ਕੇ। ਕਹਿੰਦੇ ਫਿਰ ਮੈਂ ਆਪਣੀ ਫਰੈਂਡ ਨੂੰ ਫੋਨ ਕੀਤਾ, ਕਹਿੰਦੇ ਉਸ ਦੇ ਨਾਲ ਮੈਂ ਆਪਣਾ ਸਾਰਾ ਦੁੱਖ ਸੁੱਖ ਕੀਤਾ। ਪਰ ਖਾਲਸਾ ਜੀ ਭੈਣ ਦੱਸਦੇ ਆ ਕਿ ਜਿਹੜੀ ਮੇਰੀ ਫਰੈਂਡ ਸੀ, ਕਹਿੰਦੇ ਉਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਬਹੁਤ ਮੰਨਦੀ ਸੀ। ਕਹਿੰਦੇ ਭੈਣ ਕਿ ਮੈਂ ਕਦੇ ਵੀ ਪਾਠ ਨਹੀਂ ਸੀ ਕੀਤਾ। ਕਹਿੰਦੇ ਸਾਡੇ ਘਰ ਦੇ ਲਾਗੇ ਗੁਰਦੁਆਰਾ ਸਾਹਿਬ ਸੀ। ਕਹਿੰਦੇ ਮੈਂ ਗੁਰਦੁਆਰਾ ਸਾਹਿਬ ਤਾਂ ਹਰ ਰੋਜ਼ ਸ਼ਾਮ ਨੂੰ ਜਾਂਦੀ ਸੀ, ਕਹਿੰਦੇ ਪਰ ਮੈਂ ਕਦੇ ਪਾਠ ਨਹੀਂ ਸੀ ਕੀਤਾ। ਕਹਿੰਦੇ ਜਿਹੜੀ ਮੇਰੀ ਫਰੈਂਡ ਸੀ, ਖਾਲਸਾ ਜੀ ਭੈਣ ਨੇ ਦੱਸਿਆ ਕਿ ਜਿਹੜੀ ਉਹਨਾਂ ਦੀ ਫਰੈਂਡ ਸੀ ਉਹਨਾਂ ਨੇ ਕਹਿੰਦੇ ਮੈਨੂੰ ਕਿਹਾ ਕਿ ਤੂੰ ਹਰ ਰੋਜ਼ ਪਾਠ ਕਰਿਆ ਕਰ, ਤੂੰ ਆਪਣੇ ਘਰ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਲੈ ਕੇ ਆ ਤੇ ਫੋਟੋ ਦੇ ਅੱਗੇ ਅਰਦਾਸ ਬੇਨਤੀ ਕਰਕੇ ਤੂੰ ਜੋਤ ਜਗਾਉਣੀ ਸ਼ੁਰੂ ਕਰ ਦੇ। ਭੈਣ ਦੱਸਦੇ ਆ ਖਾਲਸਾ ਜੀ ਕਿ ਜਿਹੜੇ ਮੇਰੇ ਜੇਠ ਤੇ ਜਠਾਣੀ ਸੱਸ ਸੀ ਘਰ ਦੇ ਵਿੱਚ, ਉਹ ਤਾਂ ਕਹਿੰਦੇ ਸਾਡੇ ਘਰ 'ਚ ਨੀਚੇ ਰਹਿੰਦੇ ਸੀ, ਅਸੀਂ ਉੱਪਰ ਸੀ। ਕਹਿੰਦੇ ਕਿ ਉੱਪਰ ਮੈਨੂੰ ਲੱਗਿਆ ਕਿ ਉਹਨਾਂ ਨੂੰ ਕਿਹੜਾ ਪਤਾ ਲੱਗਣ ਲੱਗਾ ਏ, ਕਿਉਂਕਿ ਖਾਲਸਾ ਜੀ ਉਹ ਪਰਿਵਾਰ ਭੈਣ ਦੱਸਦੇ ਕਿ ਬਹੁਤ ਜ਼ਿਆਦਾ ਸਾਡੇ ਨਾਲ ਗਲਤ ਬਿਹੇਵੀਅਰ ਕਰਦਾ ਸੀ, ਜਿਸ ਕਰਕੇ ਕਹਿੰਦੇ ਮੈਨੂੰ ਸੀ ਕਿ ਪਤਾ ਨਹੀਂ ਉਹ ਜੋਤ ਜਗਾਉਣ ਦੇਣ ਮੈਨੂੰ ਕਿ ਨਾ ਜਗਾਉਣ ਦੇਣ। ਪਰ ਖਾਲਸਾ ਜੀ ਭੈਣ ਦੱਸਦੇ ਆ ਕਿ ਮੇਰੀ ਫਰੈਂਡ ਨੇ ਜਦੋਂ ਮੈਨੂੰ ਕਿਹਾ ਕਿ ਤੂੰ ਆਪਣੇ ਘਰ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਲੈ ਕੇ ਆ ਤੇ ਫੋਟੋ ਤੇ ਤੂੰ ਹਰ ਰੋਜ਼ ਜੋਤ ਜਗਾ, ਜੋਤ ਜਗਾਉਣੀ ਸ਼ੁਰੂ ਕਰ ਦੇ ਤੇ ਨਾਲੇ ਤੂੰ ਪਾਠ ਕਰਨਾ ਸ਼ੁਰੂ ਕਰ ਦੇ। ਤੂੰ ਘਰ ਬੈਠ ਕੇ ਹੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰ, ਤੇਰੇ ਸਾਰੇ ਹੀ ਦੁੱਖ ਕਲੇਸ਼ ਦੂਰ ਹੋ ਜਾਣਗੇ। ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਤੁਹਾਡੇ ਤੇ ਪ੍ਰੋਬਲਮ ਆ ਰਹੀਆਂ ਨੇ, ਤੁਹਾਡੇ ਘਰ ਦੇ ਵਿੱਚ ਲੜਾਈ ਰਹਿੰਦੀ ਏ, ਤੁਹਾਡੀ ਹਸਬੈਂਡ ਵਾਈਫ ਦੀ ਨਹੀਂ ਬਣਦੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੁਹਾਡੀਆਂ ਸਾਰੀਆਂ ਹੀ ਪ੍ਰੋਬਲਮ ਦੂਰ ਹੋ ਜਾਣਗੀਆਂ। ਤਾਂ ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਮੈਂ ਘਰ ਦੇ ਵਿੱਚ ਫੋਟੋ ਲੈ ਕੇ ਆਈ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ, ਤੇ ਕਹਿੰਦੇ ਮੈਂ ਜੋਤ ਜਗਾਉਣੀ ਸ਼ੁਰੂ ਕੀਤੀ। ਜੋਤ ਜਗਾ ਕੇ ਕਹਿੰਦੇ ਮੈਂ ਜਪਜੀ ਸਾਹਿਬ ਦਾ ਹੀ ਪਾਠ ਕਰਨਾ। ਕਹਿੰਦੇ ਮੈਂ ਪਾਠ ਕਦੇ ਕੀਤਾ ਨਹੀਂ ਸੀ, ਇਸ ਕਰਕੇ ਮੈਨੂੰ ਪਾਠ ਕਰਨਾ ਨਹੀਂ ਸੀ ਆਉਂਦਾ, ਤਾਂ ਮੈਂ ਜਪਜੀ ਸਾਹਿਬ ਦਾ ਹੀ ਪਾਠ ਕਰਦੀ ਸੀ। ਖਾਲਸਾ ਜੀ ਭੈਣ ਦੱਸਦੇ ਆ ਕਿ ਮੈਂ ਲਗਾਤਾਰ ਕਹਿੰਦੇ ਸਾਲ ਡੇਢ ਇਸੇ ਤਰ੍ਹਾਂ ਪਾਠ ਕਰਦੀ ਰਹੀ, ਜੋਤ ਜਗਾਉਂਦੀ ਰਹੀ। ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਸਾਡੇ ਦੋਨਾਂ ਹਸਬੈਂਡ ਵਾਈਫ ਤੇ ਇੰਨੀ ਕਹਿੰਦੇ ਕਿਰਪਾ ਹੋਈ, ਸਾਡੇ ਵਿੱਚ ਕੋਈ ਵੀ ਦਿਨ ਏਦਾਂ ਦਾ ਨਹੀਂ ਸੀ ਹੁੰਦਾ ਜਿਸ ਦਿਨ ਸਾਡੇ ਘਰ ਦੇ ਵਿੱਚ ਦੋਨਾਂ ਹਸਬੈਂਡ ਵਾਈਫ ਦੇ ਵਿੱਚ ਲੜਾਈ ਕਲੇਸ਼ ਨਾ ਹੋਵੇ। ਖਾਲਸਾ ਜੀ ਲੜਾਈ ਕਲੇਸ਼ ਭੈਣ ਦੱਸਦੇ ਹੁੰਦਾ ਸੀ, ਕਹਿੰਦੇ ਮੇਰੇ ਸੱਸ ਮੇਰੇ ਹਸਬੈਂਡ ਨੂੰ ਬਹੁਤ ਚੁੱਕਣਾ ਦਿੰਦੇ ਸੀ, ਪਰ ਕਹਿੰਦੇ ਜਦੋਂ ਤੋਂ ਮੈਂ ਪਾਠ ਕਰਨਾ ਸ਼ੁਰੂ ਕੀਤਾ, ਜੋਤ ਜਗਾਉਣੀ ਸ਼ੁਰੂ ਕੀਤੀ, ਅਰਦਾਸ ਬੇਨਤੀ ਕਰਨੀ ਸ਼ੁਰੂ ਕੀਤੀ, ਉਦੋਂ ਤੋਂ ਲੈ ਕੇ ਕਹਿੰਦੇ ਮੇਰੇ ਹਸਬੈਂਡ ਕਹਿੰਦੇ ਮੇਰੇ ਨਾਲ ਬਿਲਕੁਲ ਵੀ ਲੜਨਾ ਬੰਦ ਕਰ ਦਿੱਤਾ। ਕਿਉਂਕਿ ਖਾਲਸਾ ਜੀ ਭੈਣ ਦੱਸਦੇ ਕਹਿੰਦੇ ਕਿ ਜਦੋਂ ਮੇਰੀ ਸੱਸ ਮੇਰੇ ਹਸਬੈਂਡ ਨੂੰ ਚੁੱਕਣਾ ਦਿੰਦੀ ਸੀ, ਜਿਸ ਦੀ ਵਜ੍ਹਾ ਕਰਕੇ ਮੇਰੇ ਹਸਬੈਂਡ ਮੇਰੇ ਨਾਲ ਲੜਾਈ ਕਲੇਸ਼ ਕਰਦੇ ਸੀ, ਪਰ ਕਹਿੰਦੇ ਹੁਣ ਇੰਨੀ ਕਿਰਪਾ ਹੋ ਗਈ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ, ਮੇਰੀ ਸੱਸ ਨੇ ਕਹਿੰਦੇ ਕਿ ਹਰ ਵੇਲੇ ਮੇਰੇ ਹਸਬੈਂਡ ਨੂੰ ਕਹਿੰਦੇ ਕੁਝ ਨਾ ਕੁਝ ਮੇਰੇ ਖਿਲਾਫ ਕਹਿੰਦੇ ਰਹਿਣਾ, ਪਰ ਉਹਨਾਂ ਨੇ ਮੈਨੂੰ ਕਹਿੰਦੇ ਕੁਝ ਵੀ ਨਾ ਕਹਿਣਾ। ਇੱਥੋਂ ਖਾਲਸਾ ਜੀ ਭੈਣ ਦੱਸਦੇ ਕਿ ਮੈਂ ਸਮਝ ਗਈ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਏ ਕਿ ਮੈਨੂੰ ਇੰਨਾ ਕੁ ਇਸ਼ਾਰਾ ਮਿਲ ਗਿਆ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਭੈਣ ਦੱਸਦੇ ਆ ਕਿ ਮੈਂ ਆਪਣੀ ਫਰੈਂਡ ਨੂੰ ਦੁਬਾਰਾ ਕਾਲ ਕੀਤੀ। ਜਦੋਂ ਕੀਤੀ ਕਾਲ ਤਾਂ ਉਸਨੇ ਕਹਿੰਦੇ ਮੈਨੂੰ ਕਿਹਾ ਕਿ ਤੂੰ ਚੁਪਹਿਰਾ ਸਾਹਿਬ ਵੀ ਕੱਟਣਾ ਸ਼ੁਰੂ ਕਰ ਦੇ। ਖਾਲਸਾ ਜੀ ਭੈਣ ਦੱਸਦੇ ਆ ਫਿਰ ਮੈਂ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ। ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਭੈਣ ਦੱਸਦੇ ਆ ਸਾਡੇ ਘਰ ਦੇ ਵਿੱਚ ਇੰਨੀ ਕਿਰਪਾ ਹੁੰਦੀ ਏ, ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਕਹਿੰਦੇ ਮੇਰੇ ਘਰ ਦੇ ਵਿੱਚ ਪੁੱਤਰ ਦੀ ਦਾਤ ਬਖਸ਼ਿਸ਼ ਹੁੰਦੀ ਏ। ਖਾਲਸਾ ਜੀ ਭੈਣ ਦੱਸਦੇ ਆ ਕਿ ਜਦੋਂ ਤੋਂ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਉਣੀ ਸ਼ੁਰੂ ਕੀਤੀ, ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ, ਕਹਿੰਦੇ ਦਿਨੋਂ ਦਿਨ ਮੇਰੀ ਜ਼ਿੰਦਗੀ ਹੀ ਬਦਲਦੀ ਗਈ।
ਕਹਿੰਦੇ ਅੱਜ ਹੋਰ ਤੇ ਕੱਲ੍ਹ ਹੋਰ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਕਹਿੰਦੇ ਮੇਰੇ ਮਨ ਨੂੰ ਵੀ ਹੌਸਲਾ ਹੋਇਆ ਕਿ ਪਰਮਾਤਮਾ ਅੱਜ ਨਹੀਂ ਤਾਂ ਕੱਲ੍ਹ ਸਭ ਕੁਝ ਠੀਕ ਕਰਨਗੇ। ਕਹਿੰਦੇ ਮੈਂ ਭਰੋਸਾ ਬਣਾ ਲਿਆ ਸੀ। ਕਈ ਵਾਰ ਕਹਿੰਦੇ ਹਾਲਾਤ ਤਾਂ ਇਸ ਤਰ੍ਹਾਂ ਦੇ ਪੈਦਾ ਹੋ ਜਾਂਦੇ ਸੀ ਕਿ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਕਲੇਸ਼ ਫਿਰ ਹੋਣਾ ਸ਼ੁਰੂ ਹੋ ਜਾਂਦਾ ਸੀ, ਪਰ ਖਾਲਸਾ ਜੀ ਭੈਣ ਦੱਸਦੇ ਆ ਕਿ ਭਰੋਸਾ ਮੇਰਾ ਇੰਨਾ ਹੋ ਗਿਆ ਸੀ ਕਿ ਮੈਨੂੰ ਹਮੇਸ਼ਾ ਇਹੀ ਲੱਗਦਾ ਸੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮੇਰੇ ਅੰਗ ਸੰਗ ਸਹਾਈ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਨਾਲ ਕਦੇ ਵੀ ਬੁਰਾ ਨਹੀਂ ਹੋਣ ਦੇਣਗੇ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਕਹਿੰਦੇ ਪੁੱਤਰ ਦੀ ਦਾਤ ਬਖਸ਼ਿਸ਼ ਹੋਈ, ਪਰ ਖਾਲਸਾ ਜੀ ਪੁੱਤਰ ਦੀ ਦਾਤ ਬਖਸ਼ਿਸ਼ ਹੋ ਗਈ। ਭੈਣ ਦੱਸਦੇ ਆ ਕਿ ਜਿਹੜਾ ਮੇਰਾ ਬੇਟਾ ਸੀ ਕਹਿੰਦੇ ਕਿ ਉਹ ਤਿੰਨ ਚਾਰ ਸਾਲਾਂ ਦਾ ਹੋ ਗਿਆ, ਪਰ ਉਹ ਕਹਿੰਦੇ ਬੋਲਦਾ ਨਹੀਂ ਸੀ, ਬੋਲਣ ਨਹੀਂ ਸੀ ਲੱਗਿਆ। ਪਰ ਕਹਿੰਦੇ ਮੈਂ ਕੋਈ ਵੀ ਡਾਕਟਰ ਨਾ ਛੱਡਿਆ, ਮੈਂ ਤੇ ਮੇਰੇ ਹਸਬੈਂਡ ਨੇ। ਕਹਿੰਦੇ ਜਿਹੜਾ ਵੀ ਸਾਨੂੰ ਕਿਸੇ ਵੀਰ ਭੈਣ ਨੇ ਡਾਕਟਰ ਦੱਸਿਆ, ਕਹਿੰਦੇ ਜਿਹੜਾ ਵੀ ਇਲਾਜ ਕਰਵਾਉਣ ਨੂੰ ਦੱਸਿਆ, ਅਸੀਂ ਸਾਰਾ ਇਲਾਜ ਕਰਵਾਇਆ, ਸਾਰੇ ਡਾਕਟਰਾਂ ਦੇ ਕੋਲ ਵੀ ਜਾ ਆਏ, ਪਰ ਖਾਲਸਾ ਜੀ ਭੈਣ ਦੱਸਦੇ ਆ ਕਿ ਸਾਨੂੰ ਕਿਤੋਂ ਵੀ ਫਰਕ ਨਾ ਪਿਆ। ਕਹਿੰਦੇ ਸਾਡਾ ਇਕੱਲਾ ਇਕੱਲਾ ਬੱਚਾ ਸੀ, ਸਾਨੂੰ ਸੀ ਕਿ ਇਹ ਕੀ ਬੋਲ ਨਹੀਂ ਰਿਹਾ, ਚਾਰ ਪੰਜ ਸਾਲ ਦਾ ਹੋ ਗਿਆ। ਕਹਿੰਦੇ ਕਿ ਉਹਨੇ ਮੰਮੀ ਡੈਡੀ ਤਾਂ ਕਹਿ ਦੇਣਾ, ਕਹਿੰਦੇ ਪਰ ਹੋਰ ਕੋਈ ਵੀ ਚੀਜ਼ ਹੋਣੀ ਤੇ ਆ ਉਹ ਕਰਕੇ ਹੀ ਬੋਲਣਾ। ਕਹਿੰਦੇ ਸਾਨੂੰ ਟੈਨਸ਼ਨ ਹੋਣ ਲੱਗ ਗਈ ਸੀ ਕਿ ਚਾਰ ਪੰਜ ਸਾਲ ਦਾ ਬੱਚਾ ਹੋ ਗਿਆ ਤੇ ਇਹ ਬੋਲ ਨਹੀਂ ਰਿਹਾ, ਕੀ ਪਤਾ ਵੀ ਅੱਗੇ ਜਾ ਕੇ ਜੇ ਨਾ ਬੋਲ ਪਾਇਆ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਕਹਿੰਦੇ ਅਸੀਂ ਇਹੀ ਅਰਦਾਸ ਬੇਨਤੀ ਕਰਨੀ ਕਿ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਇੱਕ ਛੋਟੇ ਬੱਚੇ ਤੇ ਤੁਸੀਂ ਹੀ ਕਿਰਪਾ ਕਰਨੀ ਹੈ। ਮਹਾਰਾਜ ਸੱਚੇ ਪਾਤਸ਼ਾਹ ਸਾਡੇ ਬੱਚੇ ਤੇ ਤੁਸੀਂ ਮਿਹਰ ਭਰਿਆ ਹੱਥ ਰੱਖੋ। ਵਾਹਿਗੁਰੂ ਸੱਚੇ ਪਾਤਸ਼ਾਹ ਜੋ ਦਵਾਈਆਂ ਨਹੀਂ ਲੱਗ ਰਹੀਆਂ ਜਾਂ ਮਹਾਰਾਜ ਸੱਚੇ ਪਾਤਸ਼ਾਹ ਕੋਈ ਕਮੀ ਏ ਜਾਂ ਕੋਈ ਸਾਨੂੰ ਕਿਸ ਤਰ੍ਹਾਂ ਵੀ ਏ ਵੀ ਸਾਨੂੰ ਇਸ਼ਾਰਾ ਥੋੜ੍ਹਾ ਜਿਹਾ ਪਤਾ ਲੱਗੇ, ਮਹਾਰਾਜ ਤੁਸੀਂ ਸਾਨੂੰ ਰਸਤਾ ਦਿਖਾਓ। ਭੈਣ ਦੱਸਦੇ ਇਸ ਤਰ੍ਹਾਂ ਮੈਂ ਅਰਦਾਸ ਬੇਨਤੀ ਕਰਨੀ। ਕਦੀ ਕਦੀ ਖਾਲਸਾ ਜੀ ਭੈਣ ਦੱਸਦੇ ਅਰਦਾਸ ਬੇਨਤੀ ਕਰਨ ਦੇ ਸਮੇਂ ਕਹਿੰਦੇ ਮੈਂ ਰੋਣ ਵੀ ਲੱਗ ਜਾਣਾ, ਕਿਉਂਕਿ ਕਹਿੰਦੇ ਪੇਕਾ ਪਰਿਵਾਰ ਤੋਂ ਮੈਂ ਬਹੁਤ ਜ਼ਿਆਦਾ ਕਹਿੰਦੇ ਵੀ ਗਰੀਬ ਸੀ ਮੈਂ, ਇਸ ਕਰਕੇ ਕਹਿੰਦੇ ਉੱਥੇ ਜਾ ਨਹੀਂ ਸੀ ਸਕਦੀ। ਕਹਿੰਦੇ ਤੇ ਜੋ ਸਹੁਰਾ ਪਰਿਵਾਰ ਸੀ ਉਹ ਬੱਚੇ ਦੇ ਇਲਾਜ ਲਈ ਇੰਨੇ ਪੈਸੇ ਨਹੀਂ ਸੀ ਦਿੰਦਾ। ਇਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਭੈਣ ਦੱਸਦੇ ਕਿ ਮੈਂ ਫਿਰ ਆਪਣੀ ਫਰੈਂਡ ਨੂੰ ਫੋਨ ਕੀਤਾ ਕਿ ਇਸ ਇਸ ਤਰ੍ਹਾਂ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੋਈ ਏ, ਪਰ ਹੁਣ ਮੇਰਾ ਬੇਟਾ ਏ ਜੋ ਬੋਲਦਾ ਨਹੀਂ। ਮੈਂ ਬਹੁਤ ਅਰਦਾਸਾਂ ਬੇਨਤੀਆਂ ਵੀ ਕੀਤੀਆਂ ਨੇ, ਮੈਂ ਬਹੁਤ ਪਾਠ ਵੀ ਕੀਤੇ ਨੇ, ਪਰ ਫਿਰ ਵੀ ਕੋਈ ਫਰਕ ਨਹੀਂ ਪੈ ਰਿਹਾ। ਤਾਂ ਖਾਲਸਾ ਜੀ, ਭੈਣ ਦੱਸਦੇ ਆ ਕਿ ਮੇਰੀ ਫਰੈਂਡ ਨੇ ਕਿਹਾ ਕਿ ਤੂੰ ਟਾਹਲਾ ਸਾਹਿਬ ਜਾ ਕੇ ਸ਼ਹੀਦੀ ਦੇਗ ਦੀ ਰਸਤ ਕਰਵਾ ਕੇ ਆ, ਉੱਥੇ ਜਾ ਕੇ ਰਸਤ ਕਰਵਾ ਕੇ ਆ, ਤੇ ਰਸਤ ਜਦੋਂ ਤੂੰ ਕਰਵਾਏਂਗੀ ਉੱਥੇ ਪਰਚੀ ਦੇ ਉੱਪਰ ਆਪਣੇ ਬੇਟੇ ਦਾ ਨਾਮ ਲਿਖ ਕੇ ਜੋ ਵੀ ਤੂੰ ਅਰਦਾਸ ਬੇਨਤੀ ਕਰਵਾਉਣੀ ਏ ਉੱਪਰ ਸਾਰੀ ਪਰਚੀ ਤੇ ਲਿਖ ਦੇਈ, ਤੂੰ ਜਾ ਕੇ ਕਰਵਾ ਕੇ ਆ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੇਰਾ ਬੱਚਾ ਆਪਣੇ ਆਪ ਹੀ ਬੋਲਣ ਲੱਗ ਜਾਵੇਗਾ। ਤੈਨੂੰ ਕਿਸੇ ਵੀ ਦਵਾਈ ਦੀ, ਮੈਡੀਸਨ ਦੀ ਜ਼ਰੂਰਤ ਨਹੀਂ, ਤੇਰੇ ਬੱਚੇ ਨੇ ਏਦਾਂ ਹੀ ਬੋਲਣ ਲੱਗ ਜਾਣਾ। ਤਾਂ ਖਾਲਸਾ ਜੀ, ਭੈਣ ਦੱਸਦੇ ਆ, ਕਹਿੰਦੇ ਕਿ ਮੈਨੂੰ ਵਿਸ਼ਵਾਸ ਨਹੀਂ ਸੀ, ਮੈਨੂੰ ਸੀ ਕਿ ਇੰਨੇ ਇੰਨੇ ਵੱਡੇ ਡਾਕਟਰਾਂ ਦੇ ਤੱਕ ਵੀ ਜਾ ਆਏ ਆ, ਇੰਨਾ ਇਲਾਜ ਵੀ ਕਰਵਾ ਲਿਆ, ਜੇ ਉਥੋਂ ਨਹੀਂ ਫਰਕ ਪਿਆ ਤਾਂ ਹੁਣ ਕੀ ਇੱਥੋਂ ਇੱਕ ਸ਼ਹੀਦੀ ਦੇਗ ਦੀ ਰਸਤ ਕਰਵਾਉਣ ਦੇ ਨਾਲ ਕੀ ਫਰਕ ਪਵੇਗਾ। ਪਰ ਖਾਲਸਾ ਜੀ, ਭੈਣ ਦੱਸਦੇ ਆ, ਕਹਿੰਦੇ ਮੈਂ ਆਪਣੇ ਹਸਬੈਂਡ ਦੇ ਨਾਲ ਗੱਲ ਕੀਤੀ, ਉਹਨਾਂ ਨੇ ਇਹੀ ਕਿਹਾ ਕਿ ਕੋਈ ਗੱਲ ਨਹੀਂ, ਜਿੱਥੇ ਆਪਾਂ ਇੰਨੀਆਂ ਦਵਾਈਆਂ ਲੈ ਲਈਆਂ ਉੱਥੇ ਆਪਾਂ ਸ਼ਹੀਦੀ ਦੇਗ ਦੀ ਰਸਤ ਵੀ ਕਰਵਾ ਆਈਏ। ਜੇ ਆਪਾਂ ਨਾ ਕਰਵਾ ਕੇ ਆਏ ਤਾਂ ਆਪਣੇ ਮਨ ਦੇ ਵਿੱਚ ਵਹਿਮ ਰਹੇਗਾ। ਆਪਾਂ ਸ਼ਹੀਦੀ ਦੇਗ ਦੀ ਰਸਤ ਕਰਵਾ ਆਉਣੇ ਆ, ਅਰਦਾਸ ਬੇਨਤੀ ਵੀ ਕਰਵਾ ਆਉਣੇ ਆ, ਕੀ ਪਤਾ ਲੱਗਦਾ ਵਾਹਿਗੁਰੂ ਸੱਚੇ ਪਾਤਸ਼ਾਹ ਆਪਾਂ ਨੂੰ ਕੋਈ ਨਾ ਕੋਈ ਰਸਤਾ ਦਿਖਾ ਦੇਣ, ਆਪਣਾ ਬੱਚਾ ਏ ਜੋ ਬੋਲਣ ਲੱਗ ਜਾਵੇ। ਇਸੇ ਤਰ੍ਹਾਂ ਖਾਲਸਾ ਜੀ, ਭੈਣ ਦੱਸਦੇ ਆ, ਅਸੀਂ ਦੋਨੇ ਹਸਬੈਂਡ ਵਾਈਫ ਆਪਣੇ ਬੱਚੇ ਨੂੰ ਲੈ ਕੇ ਕਹਿੰਦੇ ਅਸੀਂ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਜਾਂਦੇ ਆ, ਉੱਥੇ ਜਾ ਕੇ ਕਹਿੰਦੇ ਅਸੀਂ ਸ਼ਹੀਦੀ ਦੇਗ ਦੀ ਰਸਤ ਕਰਵਾ ਕੇ ਕਹਿੰਦੇ ਵਿੱਚ ਪਰਚੀ ਪਾ ਕੇ ਤੇ ਅਸੀਂ ਆਪਣੇ ਬੇਟੇ ਦੀ ਤੰਦਰੁਸਤੀ ਦੇ ਲਈ ਤੇ ਕਹਿੰਦੇ ਬੇਟੇ ਦੇ ਬੋਲਣ ਦੇ ਲਈ ਅਸੀਂ ਉੱਥੇ ਪਰਚੀ ਦੇ ਉੱਪਰ ਅਰਦਾਸ ਕਹਿੰਦੇ ਕਰਵਾ ਕੇ ਆਉਣੇ ਆ, ਲਿਖ ਕੇ ਆਉਣੇ ਆ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ, ਭੈਣ ਦੱਸਦੇ ਆ ਕਿ ਜਿਵੇਂ ਇੱਕ ਐਤਵਾਰ ਨੂੰ ਅਸੀਂ ਕਹਿੰਦੇ ਸ਼ਹੀਦੀ ਦੇਗ ਦੀ ਰਸਤ ਕਰਵਾ ਕੇ ਆਉਣੇ ਆ। ਇੱਕ ਐਤਵਾਰ ਨੂੰ ਤਾਂ ਖਾਲਸਾ ਜੀ ਸ਼ਹੀਦੀ ਦੇਗ ਦੀ ਰਸਤ ਕਰਵਾ ਕੇ ਆਉਂਦੇ ਨੇ ਤੇ ਭੈਣ ਦੱਸ ਰਿਹਾ ਕਿੱਥੇ ਤਾਂ ਕਹਿੰਦੇ ਪੰਜ ਸਾਢੇ ਪੰਜ ਸਾਲ ਦਾ ਮੇਰਾ ਬੱਚਾ, ਕਹਿੰਦੇ ਮੇਰਾ ਬੱਚਾ ਬੋਲਿਆ ਹੀ ਨਹੀਂ, ਉਸ ਨੂੰ ਬੋਲਣਾ ਹੀ ਨਹੀਂ ਸੀ ਆਉਂਦਾ। ਕੋਸ਼ਿਸ਼ ਵੀ ਬਹੁਤ ਕਰਦੇ ਸੀ, ਉਸ ਦੇ ਨਾਲ ਗੱਲਾਂ ਬਾਤਾਂ ਵੀ ਕਰਦੇ ਸੀ। ਡਾਕਟਰਾਂ ਨੇ ਹਮੇਸ਼ਾ ਭੈਣ ਦੱਸਦੇ ਇਹੀ ਕਹਿਣਾ ਕਿ ਇਸ ਨੂੰ ਬੁਲਾਓ, ਜਿੰਨਾ ਬੁਲਾਓਗੇ ਓਨਾ ਬੋਲੇਗਾ ਤੇ ਬੋਲਣ ਲੱਗੇਗਾ। ਭੈਣ ਦੱਸਦੇ ਸਾਰਾ ਦਿਨ ਅਸੀਂ ਆਪਣੇ ਬੇਟੇ ਨਾਲ ਲੱਗੇ ਰਹਿਣਾ, ਪਰ ਉਸਨੇ ਬਿਲਕੁਲ ਵੀ ਨਾ ਬੋਲਣਾ। ਤਾਂ ਖਾਲਸਾ ਜੀ ਐਤਵਾਰ ਭੈਣ ਦੱਸਦੇ ਅਸੀਂ ਸ਼ਹੀਦੀ ਦੇਗ ਦੀ ਰਸਤ ਕਰਵਾ ਕੇ ਆਏ।
ਤੇ ਕਹਿੰਦੇ ਅਗਲਾ ਐਤਵਾਰ ਆਉਣ ਤੋਂ ਪਹਿਲਾਂ ਸਾਡਾ ਬੇਟਾ ਹੈ ਜੋ ਪੰਜ ਸਾਢੇ ਪੰਜ ਸਾਲ ਦਾ, ਉਹ ਬੋਲਣ ਲੱਗ ਗਿਆ। ਖਾਲਸਾ ਜੀ, ਇੱਕ ਚਮਤਕਾਰ ਦੀ ਤਰ੍ਹਾਂ ਭੈਣ ਦੱਸਦੇ ਕਿ ਸਾਡੇ ਨਾਲ ਚਮਤਕਾਰ ਹੋਇਆ। ਕਹਿੰਦੇ ਇੱਕ ਸ਼ਹੀਦੀ ਦੇਗ ਦੀ ਅਸੀਂ ਰਸਤ ਕਰਵਾਈ ਤੇ ਮੇਰਾ ਬੱਚਾ ਬੋਲਣ ਲੱਗ ਗਿਆ। ਕਹਿੰਦੇ ਕਿੱਥੇ ਅਸੀਂ ਵੱਡੇ ਵੱਡੇ ਡਾਕਟਰ ਵੀ ਨਹੀਂ ਛੱਡੇ ਸੀ। ਇਸ ਤਰ੍ਹਾਂ ਖਾਲਸਾ ਜੀ ਸ਼ਹੀਦਾਂ ਸਿੰਘਾਂ ਦੀ ਸ਼ਹੀਦੀ ਦੇਗ ਦੇ ਵਿੱਚ ਇੰਨੀ ਜ਼ਿਆਦਾ ਤਾਕਤ ਹੁੰਦੀ ਖਾਲਸਾ ਜੀ, ਪਾਵਰ ਹੁੰਦੀ ਏ। ਸ਼ਹੀਦ ਸਿੰਘ ਖਾਲਸਾ ਜੀ ਬੇਅੰਤ ਕਿਰਪਾ ਕਰਦੇ ਨੇ ਜੇ ਆਪਾਂ ਸ਼ਰਧਾ ਭਾਵਨਾ ਤੇ ਭਰੋਸਾ ਰੱਖੀਏ। ਭਰੋਸੇ ਤੋਂ ਬਿਨਾਂ ਖਾਲਸਾ ਜੀ ਅੱਜ ਤੱਕ ਕਿਸੇ ਨੇ ਕੁਝ ਵੀ ਨਹੀਂ ਪਾਇਆ। ਜਿੰਨਾ ਸਮਾਂ ਆਪਾਂ ਭਰੋਸਾ ਨਹੀਂ ਰੱਖਦੇ, ਸ਼ਰਧਾ ਭਾਵਨਾ ਨਹੀਂ ਰੱਖਦੇ, ਓਨਾ ਸਮਾਂ ਖਾਲਸਾ ਜੀ ਆਪਣੇ ਤੇ ਕਿਰਪਾ ਨਹੀਂ ਹੁੰਦੀ। ਸੋ ਖਾਲਸਾ ਜੀ, ਇਹ ਸੀ ਉਸ ਭੈਣ ਦੀ ਹੱਡ ਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਸੁਣਨ ਦੇ ਲਈ, ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ, ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਸਾਹਿਬ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਪਰਿਵਾਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਤੰਦਰੁਸਤੀ ਬਖਸ਼ਣੀ, ਲੰਬੀਆਂ ਉਮਰਾਂ ਬਖਸ਼ਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣਾ ਮਿਹਰ ਭਰਿਆ ਹੱਥ ਰੱਖਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।